ਯਾਰ ਦੇਖੋ, ਫੁੱਲ ਲੱਗਿਆ ਹੋਇਆ, ਉਹ ਦੇਖੋ।
ਹਾਂ ਹਨਾ।
ਆਪਾਂ ਸੋਚ ਰਹੇ ਸੀ ਕਿ ਉਹਦਾ ਕੁਛ ਨਹੀਂ ਲੱਗਦਾ, ਲੇਕਿਨ ਆਹ ਦੇਖੋ।
ਫੁੱਲ ਲੱਗਦੇ ਨੇ ਇਹ ਤੇ।
ਕਿੰਨਾ ਸੋਹਣਾ ਫੁੱਲ ਲੱਗਿਆ ਹੋਇਆ, ਪਿੰਕ ਪਿੰਕ ਕਲਰ ਦਾ। ਇੱਧਰ ਵੀ ਆ ਰਹੀ ਆ ਕਾਲੀ ਘਟਾ।
ਹੈਲੋ ਗਾਇਸ, ਗੁੱਡ ਮਾਰਨਿੰਗ। ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅੱਜ ਦਾ ਵਲੌਗ ਆਪਾਂ ਸ਼ੁਰੂ ਕਰ ਰਹੇ ਹਾਂਗੇ। ਬੱਦਲਵਾਈ ਜੀ ਹੋ ਰਹੀ ਹੈਗੀ ਬਾਹਰ ਮੌਸਮ 'ਚ, ਐਵੇਂ ਲੱਗਦਾ ਵੀ ਜਿਵੇਂ ਅੱਜ ਮੀਂਹ ਪਊਗਾ। ਤੇ ਫਤਿਹ ਹਜੇ ਸਾਡਾ ਆਇਆ ਨਹੀਂ ਹੈਗਾ, ਫਤਿਹ ਗਿਆ ਹੋਇਆ ਟਿਊਸ਼ਨ, ਉਹ ਟਿਊਸ਼ਨ ਤੋਂ ਬਾਅਦ ਹਜੇ ਵਾਪਸ ਆਊਗਾ।
ਦੇਖੋ, ਮੈਂ ਰੌਕਸੀ ਨੂੰ ਬਾਹਰ ਬੰਦ ਕਰਤਾ।
ਦੇਖੋ ਗਾਇਸ, ਹੁਣ ਅਸੀਂ ਅੰਦਰ ਬੈਠਾਂਗੇ ਬੈਡਰੂਮ 'ਚ ਤੇ ਆਹ ਕੁੜੀ ਦਾ ਸਾਡੀ ਦਾ ਖਿਲਾਰਾ ਦੇਖਿਆ ਕਰੋ ਤੁਸੀਂ। ਜਦੋਂ ਵੀ ਇਹ ਪੜਨ ਪੈਂਦੀ ਹੁੰਦੀ, ਇਹਦਾ ਐਡਾ ਖਿਲਾਰਾ ਪਾਇਆ ਹੁੰਦਾ ਨਾ ਬੈਡਰੂਮ 'ਚ, ਸਾਰਾ ਅੱਧਾ ਬੈੱਡ ਦਾ ਇਹਨੂੰ ਚਾਹੀਦਾ ਹੁੰਦਾ।
ਰਾਤ ਨੂੰ 8 ਵਜੇ ਤੱਕ ਬੈਠੀ ਰਹਿੰਦੀ ਆ।
ਅਸੀਂ ਸੌਣ ਤੋਂ ਬੈਠੇ ਹੁੰਦੇ ਹੈਗੇ, ਹਰ ਇਹ ਬੈਠੀ ਹੁੰਦੀ ਆਪਦਾ ਕੰਮ ਕਰਨ ਵਾਸਤੇ। ਉਦੋਂ ਇਹਨੂੰ ਹੋਮਵਰਕ ਉਦੋਂ ਜ਼ਿਆਦਾ ਹੁੰਦਾ। ਹੁਣ ਪੂਰਾ ਦਿਨ ਇਹ ਰੌਕਸੀ ਨਾਲ ਖੇਡੀ ਜਾਊ।
ਇਸਨੇ ਵੀ ਇਸਨੇ ਕਰੀ ਜਾਂਦੀ।
ਇਹਦੀ ਇਸਨੇ ਵੀ ਇਸਨੇ ਕਰੀ ਜਾਊਗੀ, ਸਹੀ ਗੱਲ ਹੈਗੀ। ਹੁਣ ਆਹ ਦੇਖ ਲੈ, ਮੂਹਰੇ ਲਿਫਾਫਾ, ਉਹ ਪੀਨਟ ਰੱਖ ਰੱਖੇ ਨੇਗੇ ਉਹ ਭਾਂਡੇ ਦੇ ਵਿੱਚ।
ਲਫਾਫਾ ਦਾ ਮਾਮ ਨੇ ਰੱਖਿਆ।
ਤੇ ਆਪਦੀਆਂ ਦੇਖ ਬੁੱਕਾਂ, ਕੰਮ ਕੁਝ ਵੀ ਨਹੀਂ ਕਰਦੀ। ਕਰ ਕੀ ਰਹੀ ਹੈ? ਚੱਲ ਤੂੰ ਇਹ ਦੱਸ।
ਮੈਂ ਡਰਾਇੰਗ ਦਾ ਕੰਮ ਕਰ ਰਹੀ ਸੀ।
ਡਰਾਇੰਗ ਕਿੱਥੇ ਹੈਗੀ?
ਆ ਸੀ।
ਇਹ ਤਾਂ ਬੰਦ ਆ ਗਈ।
ਹੁਣ ਹੁਣੇ ਕੰਮ ਕਰਕੇ ਹਟੀ ਆ।
ਝੂਠ, ਇੰਨੀ ਬਤਾਲ ਮਾਰਦੀ ਹੈਗੀ।
ਨਾ, ਕਰਕੇ ਹਟੀ ਆ।
ਕੰਮ ਕੁੰਮ ਕੋਈ ਕਰਕੇ ਦਿੰਦੀ ਨਹੀਂ ਹੈਗੀ, ਬੈਠੀ ਬਸ ਖੇਡੀ ਜਾਊਗੀ, ਟਾਈਮ ਜਿਹਾ ਪਾਸ ਕਰੀ ਜਾਊ। ਪਤਾ ਨਹੀਂ ਕਿਵੇਂ ਇਹਦਾ ਟਾਈਮ ਪਾਸ ਹੁੰਦਾ ਐਵੇਂ। ਐ ਖੇਡੇ ਖੇਡੇ ਨਾਲ ਟਾਈਮ ਪਾਸ ਕਰ ਲੈਂਦੀ ਹੁੰਦੀ ਤੂੰ?
ਇਹਦਾ ਨਹੀਂ ਟਾਈਮ ਪਾਸ ਹੁੰਦਾ, ਪੜ੍ਹ ਕੇ ਵੀ ਆਉਣ ਵਾਲਾ। ਉਹ ਆ ਕੇ ਕਹੂਗਾ, ਮੰਮਾ ਇਹ ਕਦੋਂ ਕੁ ਬਹਿ ਗਈ ਸੀ ਪੜ੍ਹਨ?
ਹੂੰ।
ਮੈਂ ਤਾਂ ਕਰਕੇ ਵੀ ਆ ਗਿਆ।
ਇਹਦਾ ਕੁੜੀ ਦਾ ਕੋਈ ਮੁੱਕਦਾ ਨਹੀਂ ਹੈਗਾ ਪਰ ਉਹਨਾਂ ਟਾਈਮ।
ਨਾ।
ਨਾ, ਉਹ ਕੰਮ ਜ਼ਿਆਦਾ।
ਤੁਸੀਂ ਐਂ ਲਈ ਬੈਠ ਰਹਿੰਦੇ ਸੀ।
ਨਾ, ਮੈਂ ਤਾਂ ਆਪਦਾ ਨਿਬੇੜ ਕੇ ਫੇਰ ਉਹ ਕਰਦਾ ਹੁੰਦਾ ਸੀਗਾ, ਆਪਦਾ ਸਾਰਾ ਕੰਮ ਨਿਬੇੜਦਾ ਹੁੰਦਾ ਸੀ ਪਹਿਲਾਂ। ਦੇਖ ਲੈ, ਜਦੋਂ ਪੜ੍ਹਦਾ ਹੁੰਦਾ ਸੀਗਾ, ਨਿਬੇੜ ਕੇ ਫੇਰ ਆਪਦਾ ਖੇਡਣ ਕੁੱਦਣ ਬਾਹਰ ਕਿਤੇ ਵੀ ਜਾਣਾ ਗਾ, ਫੇਰ ਜਾਂਦਾ ਹੁੰਦਾ ਸੀਗਾ।
ਤੂੰ ਤਾਂ ਨਹੀਂ ਆਉਂਦਾ ਹੋਣਾ ਉਹ ਤਾਂ ਘਰੇ ਹੀ ਰਹਿੰਦਾ।
ਨਾ, ਮੈਂ ਕਿੱਥੇ ਜਾਂਦਾ ਹੁੰਦਾ ਸੀਗਾ, ਕ੍ਰਿਕਟ ਖੇਡਦੇ ਹੁੰਦੇ ਸੀਗੇ ਅਸੀਂ ਗਾਇਸ, ਛੋਟੇ ਹੁੰਦੇ ਜਦੋਂ ਐਡਾ ਐਡਾ ਹੁੰਦਾ ਸੀਗਾ, ਭੱਜ ਜਾਂਦਾ ਸੀ ਬਾਹਰ ਗਰਾਊਂਡ 'ਚ
ਤੂੰ ਐਂ ਬੈਠੇ ਰਹਿੰਦੇ। ਹੂੰ।
ਫਿਰ ਤੁਸੀਂ ਕਰ ਦੋ ਮੇਰਾ।
ਕ੍ਰਿਕਟ ਖੇਡਣ ਵਾਸਤੇ। ਮੰਡੀ ਹੁੰਦੀ ਸੀ, ਮੰਡੀ 'ਚ ਕ੍ਰਿਕਟ ਖੇਡ ਕੇ ਆਉਂਦੇ ਹੁੰਦੇ ਸੀਗੇ ਅਸੀਂ।
ਦੇਖ ਲੈ ਫਿਰ।
ਧੁੱਪ ਪੈਂਦੀ ਹੁੰਦੀ ਸੀ ਪੂਰੀ ਐਨ, ਉਹ ਧੁੱਪ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਹੁੰਦਾ ਸੀ ਵੀ ਇਹ ਧੁੱਪ ਹੈਗੀ ਉਦੋਂ।
ਹੁਣ ਕਹਿੰਦਾ ਮੈਂ ਘਰੇ ਰਹਿਣਾ, ਹੁਣ ਮੈਂ ਬਾਹਰ ਨਹੀਂ ਜਾਣਾ।
ਹੁਣ ਐਂ ਜੀ ਕਰਦਾ ਵੀ ਬਾਹਰ ਨਾ ਜਾਈਏ, ਬਸ ਘਰੇ ਬੈਠੇ ਰਹੀਏ ਸਾਰੀ ਦਿਹਾੜੀ।
ਹਮ।
ਹੁਣ ਬਾਹਰ ਨਿਕਲਣ ਦਾ ਜੀ ਨਹੀਂ ਕਰਦਾ, ਇੰਨਾ ਬਾਹਰ ਨਿਕਲ ਨਿਕਲ ਕੇ ਬੋਰ ਹੋ ਕੇ ਪੈ ਗਏ ਹੁਣ ਤਾਂ। ਇਹਨਾਂ ਦਾ ਉਹ ਹੈਗਾ, ਇਹ ਜਿਹੜੇ ਮਤਲਬ ਕਿ ਹੁਣ ਨਵੀਂ ਜਨਰੇਸ਼ਨ ਹੈਗੀ, ਜਿਵੇਂ ਇਹ ਨੇ ਕਿ ਹੁਣ ਬੱਚੇ, ਇਹ ਬਾਹਰ ਜਾ ਕੇ ਐਵੇਂ ਖੇਡ ਕੁੱਦ ਕੇ ਖੁਸ਼ ਨਹੀਂ ਹੈਗੇ। ਬਸ ਆਪਦਾ ਗਲੀ ਗੁਲੀ 'ਚ ਮਾੜਾ ਮੋਟਾ ਕੁੱਦ ਲੈਂਦੇ ਨੇਗੇ, ਪਰ ਬਾਹਰ ਕਿਤੇ ਗਰਾਊਂਡ ਗਰੂੰਡ ਇਹਨਾਂ ਵਾਸਤੇ ਹੁਣ ਜਮੀ ਖਾਲੀ ਖਤਮ ਹੀ ਨੇ, ਮਤਲਬ ਕਿ ਗਰਾਊਂਡ ਤਾਂ ਹੁਣ ਖਾਲੀ ਪਏ ਨੇਗੇ।
ਨਿਕਲ ਗਏ ਨਾ, ਉਹ ਟਾਈਮ ਨਹੀਂ ਰਿਹਾ ਹੈਗੇ, ਮਾਹੌਲ ਨਹੀਂ ਰਹੇ ਹੈਗੇ ਬਾਹਰ ਜਾਣ ਦਾ।
ਬੱਚੇ ਵੈਸੇ ਵੀ ਜਿਹੜੇ ਮੁੰਡੇ ਨੇ, ਮੁੰਡੇ ਤਾਂ ਹੁਣ ਖੇਡ ਵੀ ਸਕਦੇ ਨੇ, ਉਹਨਾਂ ਨੂੰ ਤਾਂ ਕੋਈ ਦਿੱਕਤ ਨਹੀਂ ਹੋਈ। ਚੱਲ ਕੁੜੀਆਂ ਤਾਂ ਆਪਾਂ ਕਹਿ ਦਿੰਦੇ ਹੁੰਦੇ ਹੈਗੇ ਪਿੰਡਾਂ 'ਚ ਵੀ ਹਨਾ ਵੀ ਬਾਬਾ ਦੂਰ ਨੇੜੇ ਨਹੀਂ ਭੇਜਦੇ ਗਰਾਊਂਡ। ਕਈ ਵਾਰ ਸਾਡਾ ਜਿਹੜਾ ਗਰਾਊਂਡ ਆ ਪਿੰਡ ਦਾ, ਹੁਣ ਪਿੰਡ ਤੋਂ ਕਿਲੋ 1.5 ਕਿਲੋਮੀਟਰ ਬਾਹਰ ਹੈਗਾ, ਇਸ ਕਰਕੇ ਉੱਥੇ ਮੁੰਡੇ ਤਾਂ ਜਾ ਸਕਦੇ ਨੇ, ਪਰ ਕੁੜੀਆਂ ਦਾ ਥੋੜਾ ਜਿਹਾ ਔਖਾ ਗਾ ਉੱਥੇ ਜਾਣਾ, ਹਨਾ।
ਨਹੀਂ, ਹੁਣ ਤਾਂ ਕੋਈ ਵੀ ਬਹੁਤ ਘੱਟ ਨਿਕਲਦੇ ਨੇ ਬੱਚੇ ਬਾਹਰ।
ਨਹੀਂ, ਮੁੰਡੇ ਤਾਂ ਜਾਈ ਜਾਂਦੇ ਨੇ, ਮੁੰਡਿਆਂ 'ਚ ਤਾਂ ਕੋਈ ਦਿੱਕਤ ਨਹੀਂ ਹੁੰਦੀ, ਮੁੰਡਿਆਂ 'ਚ ਕੀ ਹੁੰਦੇ ਆ, ਜਾਂਦਾ ਕਿਤੇ ਵੀ ਨਹੀਂ ਜਾਂਦਾ।
ਨਹੀਂ, ਆਪਣੇ ਤਾਂ ਨਹੀਂ ਇੰਨਾ ਕੋਈ ਜਾਂਦਾ ਹੈਗਾ।
ਉਹੀ ਤਾਂ ਗੱਲ ਕਰ ਰਹੇ ਆਪਾਂ ਵੀ ਹੁਣ ਤਾਂ ਕੋਈ ਨਿਕਲਦਾ ਨਹੀਂ ਹੈਗਾ। ਪਹਿਲਾ ਟਾਈਮ ਹੁੰਦਾ ਸੀ ਕਿ ਪਹਿਲਾਂ ਤਾਂ ਇਕੱਠੇ ਹੋ ਕੇ ਵਗ ਜਾਂਦੇ ਹੁੰਦੇ, ਜਿਹੜੇ ਪੰਜ ਚਾਰ ਬੰਦੇ ਹੁੰਦੇ ਸੀਗੇ ਆਲੇ ਦੁਆਲੇ ਆਪਣੇ ਘਰਾਂ ਦੇ, ਉਹੀ ਸਾਰੇ ਇਕੱਠੇ ਹੋ ਕੇ ਆਪਣੇ ਵਗ ਜਾਂਦੇ ਹੁੰਦੇ ਸੀਗੇ ਗਰਾਊਂਡਾਂ 'ਚ, ਪਰ ਹੁਣ ਕਿੱਥੇ।
ਹੁਣ ਪਤਾ ਕੀ ਸੀ, ਹਾਂ, ਪਹਿਲਾਂ ਨਸ਼ੇ ਨੁਸ਼ੇ ਦਾ ਹੁੰਦਾ ਨਹੀਂ ਸੀ। ਹੁਣ ਨਸ਼ੇ ਪੱਤੇ ਦਾ ਜ਼ਿਆਦਾ ਰਹਿੰਦਾ ਗਾ, ਆਵਾਜਾਈ ਜ਼ਿਆਦਾ ਰਹਿੰਦੀ ਹੈ, ਬੱਚੇ ਨੂੰ ਭੇਜਣ ਤੋਂ ਵੀ ਡਰ ਲੱਗਦਾ ਗਾ।
ਹੂੰ, ਕੀ ਕਹਿ ਰਹੇ ਹੋ ਤੁਸੀਂ ਇੱਧਰ ਅੰਦਰ ਬੜੇ ਬੜੇ ਜੀ?
ਹਾਂ, ਪਾਣੀ ਪਾ ਦੋ ਅਮਰੂਦ ਚ।
ਅੱਛਾ,
ਅਮਰੂਦ ਚ
ਅਮਰੂਦ 'ਚ ਤਾਂ ਪਾ ਦਾਂਗੇ ਪਾਣੀ ਬਾਅਦ ਤੋਂ ਵਿੱਚ।
ਪਾ ਦੋ ਫਿਰ। ਜਾਮਣਾ ਲਿਆ ਦੋ, ਯਾਰ ਮੁੱਕਣ ਵਾਲੀਆਂ ਹੋਣਗੀਆਂ, ਐ ਨੀ ਪਤਾ ਹੋਣਗੀਆਂ ਕਿ ਨਾ।
ਫੇਰ ਜਦ ਹੋਣੀ ਹੁਣ ਉੱਪਰ ਕੌਣ ਚੜੇ ਉਹਦੇ ਇੰਨੀ ਗਰਮੀ 'ਚ? ਤਾਂ ਟੁੱਟ ਗਿਆ ਵੀ ਲੱਤ ਬਾਂਹ ਟੁੱਟ ਜੂ।
ਲਿਆ ਦੋ। ਨਹੀਂ ਟੁੱਟਦੀ ਤੇਰੀ ਲੱਤ, ਪਹਿਲਾਂ ਵੀ ਟੁੱਟ ਗਈ। ਕੋਈ ਬਹਾਨੇ ਦਾ ਹੈਗਾ ਜੂਗਾ।
ਮੋਮ ਇਹਨਾਂ ਦੇ ਮੈਨੂੰ ਕਹਿੰਦੀ ਵੀ ਜਾਮਣਾ ਲਿਆ ਦੇ।
ਚੱਲੋ।
ਹਾਂ, ਤੁਮ ਵੀ ਜੇ ਵੀ ਲੜਕੀ ਵੀ ਚੱਲ ਗੇੜਾ ਮਾਰੇ ਉਹਨੇ, ਆਪਾਂ ਦੇਖਿਆ ਹੋਣਾ ਵੀ ਹੈਗੀਆਂ ਨੇ ਕਿ ਨਹੀਂ ਹੈਗੀਆਂ। ਠੀਕ ਹੈ ਜੀ, ਦੇਖਿਆ ਹੋਣਾ ਜੀ, ਜਦੋਂ ਹੋਈਆਂ ਤਾਂ ਲੈ ਆਵਾਂਗੇ,
ਜੋ ਹੋਈਆਂ।
ਦੇਖਿਓ ਦੇਖਿਓ ਜੇ ਭਾਈ।
ਜੇ ਨਾ ਹੋਈਆਂ ਤਾਂ ਨਾ ਸਹੀ। ਲਿਫਾਫਾ ਲੈ ਲਓ ਬੱਚੇ,
ਤੋੜਾ ਸੀ।
ਟੋੜ ਦਾ ਆਪੇ ਲਵਾਂਗੇ ਆਪਾਂ। ਚਲੋ ਕਰ ਲਈਏ ਇਹਨਾਂ ਵਾਸਤੇ ਬੈਕ ਸਟਾਰਟ। ਚਲ ਸਟ੍ਰਿਆਟ ਆ
ਚੱਲੇ ਹੁਣ ਜਾਮਣਾ ਲੈਣ। ਇੰਨਾ ਸ਼ੁਕਰ ਬਸ ਮਿਲ ਮਿਲ ਜਾਣਾ, ਬਸ ਮਿਲ ਜਾਣਾ।
ਤੇਰੇ ਕਰਕੇ ਜਾ ਰਿਹਾ, ਉਹ ਜਾਂਦੇ ਤੇਰੇ ਕਰਕੇ ਜਾ ਰਿਹਾ।
ਮੇਰੇ ਕਰਕੇ ਫਿਰ ਤੁਸੀਂ ਤਾਂ ਨਹੀਂ ਖਾਂਦੇ?
ਅਸੀਂ ਤਾਂ ਹੁਣ ਜਾਵਾਂਗੇ ਫਿਰ ਤਾਂ ਖਾਵਾਂਗੇ, ਹੁਣ ਅਸੀਂ ਜਾਂਦੇ ਨਹੀਂ ਸੀਗੇ, ਤੇਰੇ ਕਰਕੇ ਹੁਣ ਜਾਣਾ ਪੈਣਾ।
ਨਾ ਨਾ, ਕੀ ਲੋੜ ਆ? ਨਹੀਂ ਨਹੀਂ,
ਆਹ ਰੌਕਸੀ
ਆਪਣੇ ਘਰ 'ਚ ਦੋ ਦੋ ਗੱਡੀਆਂ ਲੱਗ ਰੱਖੀਆਂ ਨੇ। ਆ ਦੇਖੋ, ਲਾਈਨ ਲਾ ਰੱਖੀ ਆ ਗੱਡੀਆਂ ਦੀ, ਸੇਲ।
ਕਿੱਥੇ ਗਈ ਬੱਚੀ?
ਆ ਲਫਾਫਾ ਲੈਣ ਗਈ ਆ ਮਾਂ। ਆਪਣੇ ਗੱਡੀਆਂ ਦਾ ਨਾ ਸੇਲ ਲਾ ਰੱਖੀ ਹੈਗੀ।
ਕਾਦੀ ਗੱਡੀਆਂ ਦੋ ਗੱਡੀਆਂ ਨੇ ਯਾਰ, ਦੇਖੋ
ਗੱਡੀਆਂ ਦੀ। ਹੋਰ ਵੇਚਣ ਵਾਸਤੇ ਸੇਲ ਲਾ ਰੱਖੀ ਹੈਗੀ। ਚਲੋ ਕੱਢੋ ਅਸੀਂ ਬਾਰੇ।
ਲੈ ਬੱਚੇ।
ਚਲੋ ਬੇਟਾ, ਬਾਏ। ਮੇਰੇ ਬਾਏ ਤਾਂ ਸੁਣ ਲਓ, ਬਾਏ।
ਆ ਪਤਾ ਇੱਦਾਂ ਬਹੁਤ ਭਰੀ ਪਈ ਹੋਊਗੀ ਤਾਂ
ਬਾਏ ਬਾਏ।
ਇਹ ਕੀ ਹੁੰਦਾ? ਵੱਧ ਪੈ ਗਈਆਂ।
ਬੰਦ
ਆਏ
ਤੇ ਪਾਣੀ
ਹੈ।
ਇਧਰ ਹਟਿਆ ਹੋਇਆ।
ਆਏ ਹਾਏ, ਕਿਵੇਂ ਨਹੀਂ ਲਾਉਂਗੀ ਮੈਂ। ਕਿੰਨੇ ਸੋਹਣੇ ਪੱਤੇ ਨੇ ਡੈਡੀ, ਮੈਂ ਤੋੜ ਕੇ ਲੈ ਕੇ ਜਾਊਂ।
ਕਾਹਦੇ?
ਇਹ ਦੇਖੋ।
ਅੱਛਾ, ਬਰੋਟਾ, ਬਰੋਟਾ ਹੈ
ਹਾਂ, ਬਰੋਟੇ ਦੇ।
तो खत्म है बच्चे, कुछ भी नहीं बचा है, नहीं, खत्म हो गया।
ਮੈਨੂੰ ਤਾਂ ਨਹੀਂ ਦਿਖ ਰਿਹਾ। ਖਤਮ ਹੋ ਗਿਆ, ਖਤਮ ਹੋ ਗਿਆ ਜਾਮਣਾ। ਹਾਂ, ਤੁਹਾਨੂੰ ਕਿਹਾ ਸੀ ਪਹਿਲਾਂ ਆ ਜਿਓ।
ਲੋ ਜੀ ਗਾਇਸ, ਜਾਮਣਾ ਤਾਂ ਹੁਣ ਖਤਮ ਨਹੀਂ ਹੈ ਸਾਰੇ। ਦੇਖੋ ਉੱਪਰ ਖਾਲੀ ਵੀ ਹੈ ਜਾਮਣ, ਕੁਛ ਨਹੀਂ ਰਿਹਾ ਜਾਮਣ ਤੇ। ਹੁਣ ਕੀ ਕਰੀਏ ਜੀ, ਜਾਮਣ ਤਾਂ ਹੈ ਨਹੀਂ ਕੋਈ। ਟਿਉ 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 ਟਿਉ।
ਤੀਜੀ ਤੋਂ ਨਹੀਂ ਪੂਰਾ।
ਚਲੋ, ਤੇ ਇੱਥੇ ਇੱਕ ਸ਼ਿਵ ਜੀ ਦਾ ਮੰਦਿਰ ਬਣਿਆ ਹੋਇਆ, ਮੈਂ ਤੁਹਾਨੂੰ ਸ਼ਿਵ ਜੀ ਦਾ ਮੰਦਿਰ ਦਿਖਾਉਣਾ ਹੈਗਾ। ਇੱਥੇ ਪੂਜਾ ਕਰਕੇ ਗਏ ਨੇ ਹੁਣ ਦੋ ਬੰਦੇ ਸੀਗੇ, ਤੇ ਉਹ ਦਿਖਾਉਣਾ ਤੁਹਾਨੂੰ ਉਹਨਾਂ ਦਾ ਮੰਦਿਰ, ਨਾਲ ਪੂਜਾ ਕੀਤੀ ਵੀ ਦਿਖਾਉਣਾ। ਇਹ ਦੇਖੋ ਜੀ, ਇਹ ਮੰਦਿਰ ਹੈਗਾ ਸ਼ਿਵ ਜੀ ਦਾ।
ਦੁੱਧ ਵੀ ਪਾ ਕੇ ਗਏ ਨੇ।
ਨਵਾ ਕੇ ਗਏ ਨੇ, ਇਸ਼ਨਾਨ ਕਰਾਉਂਦੇ ਨੇ। ਉਹ ਮੰਦਿਰ ਆ ਸਾਹਮਣੇ ਤੇ ਨਾਲ ਉੱਪਰ। ਆ ਜਾਓ, ਚਲਿਏ।
ਚਲੋ।
ਖਾਲੀ ਹੱਥ ਚੱਲਾਂਗੇ, ਜਾਮਣਾਂ ਸਾਨੂੰ ਮਿਲੀਆਂ ਨਹੀਂ ਹੈਗੀਆਂ, ਜਾਮਣਾਂ ਲੈਣ ਆਏ ਸੀਗੇ ਤੇ ਘਰੇ ਜਾ ਕੇ ਹੁਣ ਉਹਨਾਂ ਨੂੰ ਦਿੰਦੇ ਆ ਸਰਪ੍ਰਾਈਜ਼ ਖਾਲੀ ਹੱਥ ਦਾ। ਵੀ ਅਸੀਂ ਤਾਂ ਖਾਲੀ ਹੱਥ ਆਏ ਆਂਗੇ ਭਾਈ, ਖਾਲੀ ਹੱਥ ਗਏ ਸੀ, ਖਾਲੀ ਹੱਥ ਆਏ ਆਂਗੇ।
ਲੋ ਜੀ ਗਾਇਸ, ਅਸੀਂ ਪਹੁੰਚ ਗਏ ਘਰੇ। ਚਲੋ।
ਚਲੋ ਤੋਂ ਖੋਲੋ ਗੇਟ।
ਹੁਣ ਮੈਂ ਗੇਟ ਵੀ ਖੋਲਣਾ ਤੁਹਾਨੂੰ।
ਇਹ ਆਓ, ਕੌਣ ਖੋਲੇਗਾ? ਉਹ ਦੇਖੀ, ਰੌਕਸੀ, ਰੌਕਸੀ, ਰੌਕਸੀ।
ਓਏ ਰੌਕਸੀ, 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 ਰੌਕਸੀ। ਚੱਲੇ। ਹਾਂਜੀ ਡੈਡ।
ਆਉਂ ਦੰਨੇ ਸਰਪ੍ਰਾਈਜ਼ ਆ ਜਾ।
ਮਾਮ, ਜਾਮਣਾ ਮਿਲੀਆਂ ਤਾਂ ਹੈਗੀਆਂ
ਓ ਹੋ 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 ਹੋ, ਥੋੜੀਆਂ ਜਿਹੀਆਂ ਮਿਲੀਆਂ, ਤੇਰੇ ਜੋਗੀਆਂ ਹੀ ਨੇਗੀਆਂ। ਦੇ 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 ਦੇ, ਕਿੱਥੇ ਨੇ ਜਾਮਣਾਂ? ਟੋਏ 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 ਟੋਏ।
ਉਹ ਰੌਕਸੀ ਬਾਰੇ ਮਾਰਦੀ ਟੋਏ ਟੋਏ।
ਕਰਕੇ ਕੀ ਆਏਗੇ, ਬਸ ਫੋਟੋ ਫੋਟੋ ਕਰੇ ਆਏ ਉੱਥੇ। ਹੋਰ ਕੀ ਕਰਨਾ ਸੀ ਅਸੀਂ?
ਘਰ ਦੀਆਂ ਦਾ।
ਗਲੀਨ ਆਪਾਂ ਨੂੰ ਤਾਂ ਚੌਲ ਵੀ ਨਹੀਂ ਮਿਲੇ, ਉਹ ਮੰਦਰ ਤੇ ਮੱਥਾ ਟੇਕ ਕੇ ਬਾਗੇ ਦਸ ਦੋ ਬੰਦੇ ਤੁਹਾਡੇ ਕੋਲ ਖੜੇ ਨੇ, ਉਹਨਾਂ ਨੂੰ ਚੌਲ ਤਾਂ ਦੇ ਦਿਓ। ਬਾਬੇ ਨੂੰ ਚੌਲ ਦੇ, ਸਾਨੂੰ ਚੌਲ ਹੀ ਦੇ ਕੇ ਮੱਥਾ ਟੇਕਣ ਦੇ। ਓਹੋ, ਹੈ ਨਹੀਂ, ਹੁਣ ਤਾਂ ਖਤਮ ਹੋ ਗਈਆਂ ਜੀ। ਹੁਣ ਕਿੱਥੇ ਜਾਮਣਾਂ?
ਉਦੋਂ ਤਾਂ ਮੈਂ ਕਹੀ ਨਾ ਵੀ ਲਿਆ ਦੇ, ਲਿਆ ਦੇ।
ਤਾਂ ਫੇਰ ਕੀ ਹੋ ਗਿਆ, ਘਾਟਾ ਪੈ ਗਿਆ, ਬਾਜ਼ਾਰੋਂ ਲਿਆ ਦੂੰਗਾ ਕਿਲੋ, ਖਾਈ ਜਾਈਂ। ਖਾਧੀਆਂ ਨਹੀਂ ਜਾਣੀਆਂ ਇੱਥੋਂ ਨਾਲੇ।
ਘਰ ਦੀ ਜਾਮਣ ਘਰ ਦੀ ਹੁੰਦੀ ਹੈ।
ਆਹੋ, ਉਹ ਵੀ ਤਾਂ ਹੁਣ ਕਿਸੇ ਦੇ ਘਰੇ ਹੀ ਲੱਗੀਆਂ ਹੋਈਆਂ ਨੇ।
ਲੈ।
ਆ ਰੌਕਸੀ ਦਾ ਆਪ ਦੇਖਦੇ ਵੀ ਜਾਮਣਾਂ ਨਹੀਂ ਹੈਗੀਆਂ, ਖਾਈਆਂ ਨਹੀਂ ਬਾਈ ਜਾਮਣਾਂ।
ਬਾਬਾ ਦੇਖ।
ਖਤਮ ਹੋ ਗਈਆਂ ਜਾਮਣਾਂ ਤਾਂ। ਤੂੰ ਕਿਹੜਾ ਜਾਨੀ ਹੁੰਨੀ ਆ ਤੋੜਨ? ਵਗ ਜਾਂਦੀ ਤੋੜਨ, ਲੈ ਆਏ ਕਰਦੀ। ਚੱਲ।
ਅੱਜ ਨਹੀਂ ਜਾਏਗੇ।
बस भाई बस, बस, अब कुछ नहीं मिलेगा तुम्हें बच्चे। ਗਾਇਸ, ਮਿਲਿਆ ਨਹੀਂ ਕੱਖ ਵੀ ਉੱਥੇ, ਸਾਨੂੰ ਐਵੇਂ ਗਰਮੀ ਦੇ ਵਿੱਚ ਭਜਾਤਾ। ਮੈਂ ਇਹਨੂੰ ਪਹਿਲਾਂ ਕਿਹਾ ਸੀ ਨਾਲੇ, ਮੈਂ ਕਿਹਾ ਵੀ ਮਿਲਦਾ ਮੁਲਦਾ ਉੱਥੇ ਕੁਝ ਨਹੀਂ ਹੈਗਾ, ਮੈਂ ਐਵੇਂ ਗਰਮੀ 'ਚ ਸਾਨੂੰ ਉੱਥੋਂ ਭਜਾਓਗੇ ਤੁਸੀਂ, ਉਹੀ ਗੱਲ ਹੋ ਗਈ।
ਕਿੱਦਾਂ ਦੇ ਗਏ ਨੇ ਵੀ ਲਿਆ ਦੇ, ਲਿਆ ਦੇ, ਲਿਆ ਦੇ।
ਲਿਆ ਦੇ, ਲਿਆ ਦੇ, ਬਹੁਤ ਦਿਨਾਂ ਦੀ ਕਹਿ ਰਹੀ ਹੈ ਵਿਚਾਰੀ, ਔਖੀ ਹੋ ਰਹੀ ਸੀ ਜਾਮਣਾਂ ਖਾਣ ਕੇ ਲਈ।
ਹੁਣ ਤਾਂ ਜਾਵੇ ਨਾ ਜਾਵੇ ਤਾਂ ਇੱਕ ਬਰਾਬਰ ਹੈ।
ਹਾਂ, ਮੁੱਕਣ ਗਿਆ ਸਹੀ ਫਿਰ, ਜਿੰਨੀਆਂ ਕੁ ਉਹਦੇ ਫਲ ਲੱਗਦਾ ਹੁੰਦਾ ਪੌਦੇ ਤੇ ਵੀ ਓਨਾ ਕੁ ਲੱਗੂਗਾ, ਉਹ ਤੋਂ ਵੱਧ ਤਾਂ ਨਹੀਂ ਜਾ ਕੇ ਲੱਗਣ ਲੱਗਿਆ।
ਟਾਈਮ ਹੁੰਦਾ ਫਲ ਦਾ ਵੀ।
ਫਿਰ ਉਹੀ ਤਾਂ ਕਹਿੰਦਾ ਵੀ ਟਾਈਮ ਹੁੰਦਾ ਜੀ ਫਲ ਦਾ, ਜਦੋਂ ਮੌਸਮ ਹੁੰਦਾ ਉਦੋਂ ਖਾਈਦੀ ਆ।
ਚੰਗਾ।
ਚਲੋ ਠੀਕ ਹੈ ਗਾਇਸ, ਅੱਜ ਦੀ ਭਕਾਈ ਸਾਡੀ ਇੱਥੇ ਤੱਕ ਹੀ ਬਹੁਤ ਹੈਗੀ, ਆਪਾਂ ਹੁਣ ਇੱਥੇ ਖਤਮ ਕਰ ਦਿਆਂਗੇ। ਹੁਣ ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਆਪਾਂ ਨਵੀਂ ਭਕਾਈ ਦੇ ਵਿੱਚ। ਤੁਹਾਨੂੰ ਭਕਾਈ ਉਹ ਕਰਾਈ ਅੱਜ ਤਾਂ ਮੇਰੀ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰ ਦਿਓ। ਮਿਲਦੇ ਹਾਂ ਫਿਰ ਤੁਹਾਨੂੰ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਵਿੱਚ। ਉਦੋਂ ਵਾਸਤੇ bye
bye. Good night, bye.
Night, bye.